ਜਿਹੜੇ ਭਗਵੰਤ ਸਿੰਘ ਮਾਨ ਨੇ ਨਾ, ਜਿੰਨਾ ਮਰਜ਼ੀ ਢਾਹ ਲਾ ਲਓ, ਜੇ ਇੱਕ ਵਾਰ ਇਹਨੂੰ ਛੇੜੋਗੇ ਇਹ ਚਾਰ ਵਾਰ ਰਿਪਲਾਈ ਕਰਨਗੇ। ਜੋ ਆਮ ਆਦਮੀ ਪਾਰਟੀ ਹੈ, ਉਹ ਸੱਤਾ ਤੇ ਕਾਬਜ ਹੈ ਤੇ ਉਹ ਕਿਸੇ ਪਾਸੋਂ ਵੀ ਐਮਪੀ ਦੀਆਂ 13 ਸੀਟਾਂ ਨੇ ਜਿਹੜੀਆਂ, ਉਹਨਾਂ ਤੋਂ ਪਿੱਛੇ ਨਹੀਂ ਹਟਣਾ ਚਾਹੁੰਦੀ, ਜਿੱਤ ਕੇ ਦਿਖਾਉਣਗੇ। ਅੱਡੀ ਚੋਟੀ ਦਾ ਉਹਨਾਂ ਦਾ ਜ਼ੋਰ ਲੱਗਿਆ, ਇਹਨੂੰ ਲੈ ਕੇ ਉਹਨਾਂ ਨੇ ਇਹ ਲਿਸਟ ਹੈ ਜਿਹੜੀ ਜਾਰੀ ਕਰੀ ਹੈ। ਵਿਰਸਾ ਸਿੰਘ ਵਲਟੋਹਾ ਜੀ ਨੇ, ਉਹਨਾਂ ਦਾ ਨਾਮ ਵੀ ਆ ਰਿਹਾ, ਬਿਕਰਮ ਸਿੰਘ ਮਜੀਠੀਆ ਦਾ ਨਾਮ ਵੀ ਆ ਰਿਹਾ ਤੇ ਉਧਰ ਕਾਂਗਰਸ ਤੋਂ ਡਿੰਪੇ ਦਾ, ਇਹਨਾਂ ਦਾ ਨਾਮ ਆ ਰਿਹਾ। ਤਕੜੇ ਚਿਹਰੇ ਨੇ ਤੇ ਉਹਨਾਂ ਨੂੰ ਟੱਕਰ ਸਿਰਫ ਲਾਲਜੀਤ ਸਿੰਘ ਭੁੱਲਰ ਹੀ ਦੇ ਸਕਦੇ ਨੇ। ਭਗਵੰਤ ਮਾਨ ਦੀ ਸਟ੍ਰੈਟਜੀ ਹੈ, ਉਹ ਕਾਮਯਾਬ ਹੋ ਸਕਦੀ ਹੈ। ਫਤਿਹਗੜ੍ਹ ਸਾਹਿਬ ਦੀ ਸੀਟ ਦੀ ਜੇਕਰ ਆਪਾਂ ਗੱਲ ਕਰੀਏ, ਕਾਂਗਰਸ ਦੇ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਪ੍ਰਧਾਨ ਸੀਗੇ ਗੁਰਪ੍ਰੀਤ ਸਿੰਘ ਜੀਪੀ, ਜਿਹੜੇ ਲੰਘੇ ਦਿਨ ਕਾਂਗਰਸ ਨੂੰ ਸਦਾ ਲਈ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ। ਉਹ ਅਕਸ ਦੇ ਬਹੁਤ ਸਾਫ਼ ਸੁਥਰੇ ਲੀਡਰ ਨੇ ਤੇ ਕਾਂਗਰਸ ਉਹਨਾਂ ਨੇ ਛੱਡੀ ਹੈ ਤੇ ਕਾਂਗਰਸ 'ਚ ਛੱਡਣ ਤੋਂ ਬਾਅਦ ਉਹਨਾਂ ਦਾ ਸਮਝੌਤਾ ਹੀ ਮੈਨੂੰ ਲੱਗਦਾ ਹੈ ਵੀ ਤਾਂ ਹੋਇਆ ਸੀ, ਤੁਸੀਂ ਫਤਿਹਗੜ੍ਹ ਸਾਹਿਬ ਤੋਂ ਸਾਨੂੰ ਟਿਕਟ ਦਵੋ। ਤੇ ਕਰਮਜੀਤ ਅਨਮੋਲ ਨੇ ਜਿਹੜੇ ਲੋਕਾਂ 'ਚ ਬਹੁਤ ਚਰਚਿਤ ਨੇ ਤੇ ਭਗਵੰਤ ਮਾਨ ਦੇ ਪੁਰਾਣੇ ਸਾਥੀ ਵੀ ਰਹਿ ਚੁੱਕੇ ਨੇ, ਠੀਕ ਹੈ, ਤੇ ਲੱਗਦਾ ਹੈ ਵੀ ਇੱਥੋਂ ਵੀ ਜਿਹੜੀ ਸੀਟ ਹੈ ਫਰੀਦਕੋਟ ਦੀ, ਕਰਮਜੀਤ ਅਨਮੋਲ ਕੱਢ ਸਕਦੇ ਨੇ। ਹੁਣ ਸੰਗਰੂਰ ਹਲਕਾ ਆ ਗਿਆ, ਜਿੱਥੇ ਹੁਣ ਮੌਜੂਦਾ ਐਮਪੀ ਸਿਮਰਨਜੀਤ ਸਿੰਘ ਮਾਨ ਨੇ, ਜਿਨ੍ਹਾਂ ਨੇ ਜਿਮਨੀ ਚੋਣ ਦੇ ਵਿੱਚ ਭਗਵੰਤ ਮਾਨ ਦੀ ਸੀਟ ਖਾਲੀ ਹੋਣ ਤੋਂ ਬਾਅਦ ਉੱਥੇ ਜਿੱਤ ਹਾਸਲ ਕਰੀ ਸੀ, ਉੱਥੇ ਮੁਕਾਬਲਾ ਫਸਵਾਂ ਹੋ ਸਕਦਾ। ਵਿਰੋਧੀ ਮੰਨਣ ਚਾਹੇ ਨਾ ਮੰਨਣ, ਪਿੰਡਾਂ ਦਾ ਤਬਕਾ, ਅਸੀਂ ਪਿੰਡਾਂ 'ਚ ਜਾਂਦੇ ਹਾਂ, ਪਿੰਡਾਂ ਦੇ ਲੋਕ ਬਿਜਲੀ ਬਿੱਲ ਨੂੰ ਲੈ ਕੇ ਜੋ ਜ਼ੀਰੋ ਬਿੱਲ ਆਉਂਦਾ ਉਹ ਤੇ ਖੁਸ਼ ਨੇ। ਠੀਕ ਹੈ, ਅਸੀਂ ਕਹਿ ਸਕਦੇ ਹਾਂ ਵੀ ਇਹ ਸਟਰੋਂਗ ਦਾਅਵੇਦਾਰ ਨੇ, ਸੀਟ ਤੇ ਸਟਰੋਂਗ ਨੇ, ਕਿਉਂਕਿ ਮੌਜੂਦਾ ਮੰਤਰੀ ਨੇ, ਤੰਤਰ ਸਾਰਾ ਇਹਨਾਂ ਦੇ ਅੰਡਰ ਹੈ। ਅਗਲੀ ਗਰੰਟੀ ਇਹਨਾਂ ਨੇ ਹਜ਼ਾਰ ਹਜ਼ਾਰ ਵਾਲੀ ਦੇਤੀ, ਫਿਰ ਇਹ ਹਿਸਾਬ ਲਾ ਲਿਓ 27 ਚ ਵੀ ਇਹ ਸਫਾਇਆ ਕਰਨਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ। Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਤੇ ਅੱਜ ਪੰਜਾਬ ਦੀ ਸਿਆਸਤ ਨੂੰ ਲੈ ਕੇ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਜੁੜੇ ਨੇ ਸਾਡੇ ਸਹਿਯੋਗੀ ਸੰਦੀਪ ਸਿੰਘ ਬੈਨੀਪਾਲ ਤੇ ਉਹਨਾਂ ਨਾਲ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸੰਦੀਪ ਸਿੰਘ।
ਸਤਿ ਸ਼੍ਰੀ ਅਕਾਲ।
ਸਰ, ਤੁਹਾਨੂੰ ਪਤਾ ਹੀ ਹੈ ਕਿ ਅੱਜ ਆਪ ਦੇ ਵੱਲੋਂ ਜਿਹੜੀ ਲਿਸਟ ਐਮਪੀ ਦੀ ਚੋਣਾਂ ਨੂੰ ਲੈ ਕੇ ਜਿਹੜੀ ਲਿਸਟ ਜਾਰੀ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਆਮ ਆਦਮੀ ਪਾਰਟੀ ਨੇ ਲੋਕ ਸਭਾ ਇਲੈਕਸ਼ਨ ਲਈ ਆਪਣੀ ਪਹਿਲੀ ਲਿਸਟ ਜਾਰੀ ਕਰ ਕਰ ਦਿੱਤੀ ਹੈ। ਉਹਦੇ ਵਿੱਚ 8 ਉਮੀਦਵਾਰ ਉਹਨਾਂ ਨੇ ਮੈਦਾਨ 'ਚ ਉਤਾਰੇ ਨੇ। ਤੇ ਪਹਿਲਾਂ ਤੁਹਾਨੂੰ ਮੈਂ ਦੱਸਦਾ ਵੀ ਕਿਹੜੇ ਕਿਹੜੇ ਉਮੀਦਵਾਰ ਕਿੱਥੋਂ ਕਿੱਥੋਂ ਨੇ। ਅੰਮ੍ਰਿਤਸਰ ਤੋਂ ਨੇ ਕੁਲਦੀਪ ਸਿੰਘ ਧਾਲੀਵਾਲ ਤੇ ਖਡੂਰ ਸਾਹਿਬ ਤੋਂ ਲਾਲਜੀਤ ਸਿੰਘ ਭੁੱਲਰ ਤੇ ਜਲੰਧਰ ਤੋਂ ਜੋ ਮੌਜੂਦਾ ਐਮਪੀ ਨੇ ਸੁਸ਼ੀਲ ਕੁਮਾਰ ਰਿੰਕੂ, ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ ਤੇ ਫਰੀਦਕੋਟ ਤੋਂ ਕਰਮਜੀਤ ਅਨਮੋਲ। ਇਹ ਤੋਂ ਇਲਾਵਾ ਬਠਿੰਡੇ ਤੋਂ ਗੁਰਮੀਤ ਸਿੰਘ ਖੁੱਡੀਆਂ ਤੇ ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਤੇ ਪਟਿਆਲੇ ਤੋਂ ਡਾਕਟਰ ਬਲਵੀਰ ਸਿੰਘ। ਵੀ 8 ਉਮੀਦਵਾਰ ਐਲਾਨੇ ਨੇ, ਵੱਡੇ ਚਿਹਰੇ ਨੇ ਸਾਰੇ। ਤੇ ਵੱਡੀ ਗੱਲ ਇਹ ਹੈ ਵੀ ਇਹਨਾਂ ਦੇ ਵਿੱਚੋਂ ਤਕਰੀਬਨ ਮੰਤਰੀ ਨੇ ਪੰਜਾਬ ਸਰਕਾਰ ਦੇ ਵਿੱਚ, ਜੋ ਆਮ ਆਦਮੀ ਪਾਰਟੀ ਹੈ, ਉਹ ਸੱਤਾ ਤੇ ਕਾਬਜ ਹੈ ਤੇ ਉਹ ਕਿਸੇ ਪਾਸੋਂ ਵੀ ਐਮਪੀ ਦੀਆਂ 13 ਸੀਟਾਂ ਨੇ ਜਿਹੜੀਆਂ, ਉਹਨਾਂ ਤੋਂ ਪਿੱਛੇ ਨਹੀਂ ਹਟਣਾ ਚਾਹੁੰਦੀ, ਜਿੱਤ ਕੇ ਦਿਖਾਉਣਗੇ। ਅੱਡੀ ਚੋਟੀ ਦਾ ਉਹਨਾਂ ਦਾ ਜ਼ੋਰ ਲੱਗਿਆ, ਇਹਨੂੰ ਲੈ ਕੇ ਉਹਨਾਂ ਨੇ ਇਹ ਲਿਸਟ ਹੈ ਜਿਹੜੀ ਜਾਰੀ ਕਰੀ ਹੈ। ਕਿਉਂਕਿ ਦੇਖੋ, ਜਿਹੜੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ, ਆਪਾਂ ਅੰਮ੍ਰਿਤਸਰ ਸੀਟ ਦੀ ਗੱਲ ਕਰਦੇ ਹਾਂ, ਉਹਨਾਂ ਦਾ ਰੁਤਬਾ ਬਹੁਤ ਵੱਡਾ ਹੈ ਤੇ ਕੰਮ ਵੀ ਬਹੁਤ ਕਰਦੇ ਨੇ, ਸੋਸ਼ਲ ਮੀਡੀਆ ਤੇ ਵੀ ਪੂਰੇ ਐਕਟਿਵ ਨੇ ਤੇ ਉਹਨਾਂ ਨੂੰ ਲੋਕ ਪਸੰਦ ਵੀ ਕਰਦੇ ਨੇ। ਤੇ ਆਮ ਆਦਮੀ ਪਾਰਟੀ ਨੇ ਉਹਨਾਂ ਤੇ ਦਾਅ ਖੇਡਿਆ ਵੀ ਹੋ ਸਕਦਾ ਹੈ ਆਮ ਆਦਮੀ ਪਾਰਟੀ ਹੈ ਜਿਹੜੀ ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਜੇਕਰ ਉਤਰ ਗਏ, ਹੁਣ ਉਤਰ ਗਏ ਤੇ ਉਹ ਦੂਜਿਆਂ ਨੂੰ ਢਾਹ ਲਾ ਸਕਦੇ ਨੇ, ਕਿਉਂਕਿ ਉੱਥੇ ਵੀ ਜ਼ਿਆਦਾਤਰ ਜਿਹੜੇ ਐਮਐਲਏ ਨੇ ਉਹ ਆਮ ਆਦਮੀ ਪਾਰਟੀ ਦੇ ਨੇ। ਠੀਕ ਹੈ, ਜੇਕਰ ਆਪਾਂ ਗੱਲ ਕਰੀਏ ਵੀ ਲਾਲਜੀਤ ਸਿੰਘ ਭੁੱਲਰ, ਉਹ ਖਡੂਰ ਸਾਹਿਬ ਤੋਂ ਨੇ ਤੇ ਖਡੂਰ ਸਾਹਿਬ ਹੈ ਜਿਹੜਾ, ਉੱਥੇ ਸਾਰੇ ਸਟਰੋਂਗ ਕੈਂਡੀਡੇਟ ਆ ਸਕਦੇ ਨੇ। ਬਲਟੋਹਾ, ਵਿਰਸਾ ਸਿੰਘ ਬਲਟੋਹਾ ਜੀ ਨੇ, ਉਹਨਾਂ ਦਾ ਨਾਮ ਵੀ ਆ ਰਿਹਾ, ਬਿਕਰਮ ਸਿੰਘ ਮਜੀਠੀਆ ਦਾ ਨਾਮ ਵੀ ਆ ਰਿਹਾ ਤੇ ਉਧਰ ਕਾਂਗਰਸ ਤੋਂ ਡਿੰਪੇ ਦਾ, ਇਹਨਾਂ ਦਾ ਨਾਮ ਆ ਰਿਹਾ। ਤਕੜੇ ਚਿਹਰੇ ਨੇ ਤੇ ਉਹਨਾਂ ਨੂੰ ਟੱਕਰ ਸਿਰਫ ਲਾਲਜੀਤ ਸਿੰਘ ਭੁੱਲਰ ਹੀ ਦੇ ਸਕਦੇ ਨੇ, ਕਿਉਂਕਿ ਮੌਜੂਦਾ ਮੰਤਰੀ ਨੇ। ਠੀਕ ਹੈ, ਜਿਹੜੇ ਮੰਤਰੀ ਨੇ, ਲੋਕਾਂ ਦੇ ਵਿੱਚ ਮੰਤਰੀਆਂ ਨੇ ਵਿਸ਼ਵਾਸ ਬਣਾਇਆ ਹੋਇਆ ਹੈ, ਕੰਮ ਕਰਿਆ ਹੋਇਆ ਤੇ ਲੋਕ ਉਹਨਾਂ ਨੂੰ ਪਸੰਦ ਵੀ ਕਰਦੇ ਨੇ। ਤਾਂ ਕਰਕੇ ਜਿਹੜੇ ਭਗਵੰਤ ਮਾਨ ਦੀ ਸਟ੍ਰੈਟਜੀ ਹੈ ਉਹ ਕਾਮਯਾਬ ਹੋ ਸਕਦੀ ਹੈ। ਇਹ ਤੋਂ ਬਿਨਾਂ ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਨੇ, ਜਿਨ੍ਹਾਂ ਨੇ ਪਿੱਛੇ ਹੀ ਰੀਸੈਂਟ ਜਿਹੜੀ ਲੋਕ ਸਭਾ ਇਲੈਕਸ਼ਨ ਹੋਈ ਸੀ, ਜਿਮਨੀ ਚੋਣ ਹੋਈ ਸੀ, ਉੱਥੇ ਜਿੱਤ ਹਾਸਲ ਕਰੀ ਸੀ। ਇਹਦੇ ਬਿਹਾਫ ਤੇ ਉਹਨਾਂ ਨੂੰ ਮੌਕਾ ਦਿੱਤਾ ਗਿਆ। ਠੀਕ ਹੈ, ਹੋ ਸਕਦਾ ਵੀ ਉੱਥੋਂ ਕਾਂਗਰਸ ਤੋਂ ਚਰਨਜੀਤ ਸਿੰਘ ਚੰਨੀ ਮੈਦਾਨ 'ਚ ਆ ਸਕਦੇ ਨੇ, ਉੱਥੇ ਟੱਕਰ ਦਾ ਮੁਕਾਬਲਾ ਹੋ ਸਕਦਾ ਹੈ। ਤੇ ਫਤਿਹਗੜ੍ਹ ਸਾਹਿਬ ਦੀ ਸੀਟ ਦੀ ਜੇਕਰ ਆਪਾਂ ਗੱਲ ਕਰੀਏ, ਕਾਂਗਰਸ ਦੇ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਪ੍ਰਧਾਨ ਸੀਗੇ ਗੁਰਪ੍ਰੀਤ ਸਿੰਘ ਜੀਪੀ, ਜਿਹੜੇ ਲੰਘੇ ਦਿਨ ਕਾਂਗਰਸ ਨੂੰ ਸਦਾ ਲਈ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ ਤੇ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਉਹਨਾਂ ਦੀ ਜੁਆਇਨਿੰਗ ਕਰਾਈ ਗਈ ਤੇ ਉਹਨਾਂ ਨੂੰ ਹੀ ਟਿਕਟ ਦਾ ਦਾਅਵੇਦਾਰ ਬਣਾਇਆ ਗਿਆ, ਕਿਉਂਕਿ ਉਹ ਅਕਸ ਦੇ ਬਹੁਤ ਸਾਫ਼ ਸੁਥਰੇ ਲੀਡਰ ਨੇ ਤੇ ਕਾਂਗਰਸ ਉਹਨਾਂ ਨੇ ਛੱਡੀ ਹੈ। ਤੇ ਕਾਂਗਰਸ 'ਚ ਛੱਡਣ ਤੋਂ ਬਾਅਦ ਉਹਨਾਂ ਦਾ ਸਮਝੌਤਾ ਹੀ ਮੈਨੂੰ ਲੱਗਦਾ ਹੈ ਵੀ ਤਾਂ ਹੋਇਆ ਸੀ, ਤੁਸੀਂ ਫਤਿਹਗੜ੍ਹ ਸਾਹਿਬ ਤੋਂ ਸਾਨੂੰ ਟਿਕਟ ਦਵੋ, ਕਿਉਂਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਕਾਫੀ ਚਿਹਰੇ ਸੀਗੇ ਜਿਹੜੇ ਉੱਭਰ ਰਹੇ ਸੀ ਵੀ ਟਿਕਟ ਸਾਨੂੰ ਕਲੀਅਰ ਕਰਨੀ ਹੈ ਇਹ ਸੀਟ ਤੇ ਵੀ, ਕਿਉਂਕਿ ਦੇਖੋ ਕਾਂਗਰਸੀ ਵੋਟ ਉਹਨਾਂ ਨਾਲ ਪਹਿਲਾਂ ਜੁੜੀ ਹੋਈ ਹੈ। ਦੇਖੋ, ਇੱਕ ਤਾਂ ਹੁੰਦੀ ਹੈ ਕਾਂਗਰਸ ਦੀ ਪੱਕੀ ਵੋਟ, ਇੱਕ ਹੁੰਦੀ ਹੈ ਲੀਡਰ ਦੀ ਆਪਣੀ ਪਰਸਨਲ ਵੋਟ। ਉਹਨਾਂ ਦੀ ਜੀਪੀ ਦੀ ਪਰਸਨਲ ਵੋਟ ਫਤਿਹਗੜ੍ਹ ਸਾਹਿਬ ਦੇ ਵਿੱਚ ਹੈਗੀ ਹੈ, ਜੋ ਉਹਨਾਂ ਨੂੰ ਮਦਦ ਕਰ ਸਕਦੀ ਹੈ। ਤੇ ਹੁਣ ਹੈਰਾਨ ਕਰਨ ਵਾਲਾ ਨਾਮ ਹੈ ਕਰਮਜੀਤ ਅਨਮੋਲ, ਤੇ ਇਹਨਾਂ ਨੇ ਦਾਅ ਖੇਡਤਾ ਕਰਮਜੀਤ ਅਨਮੋਲ ਤੇ। ਹੋਰ ਵੀ ਕਹਿੰਦੇ ਨੇ ਵੀ ਅਗਲੀ ਸੂਚੀ ਦੇ ਵਿੱਚ ਵੀ ਕੋਈ ਸੈਲੀਬ੍ਰਿਟੀ ਆ ਸਕਦਾ ਹੈ। ਤੇ ਕਰਮਜੀਤ ਅਨਮੋਲ ਨੇ ਜਿਹੜੇ ਲੋਕਾਂ 'ਚ ਬਹੁਤ ਚਰਚਿਤ ਨੇ ਤੇ ਭਗਵੰਤ ਮਾਨ ਦੇ ਪੁਰਾਣੇ ਸਾਥੀ ਵੀ ਰਹਿ ਚੁੱਕੇ ਨੇ। ਠੀਕ ਹੈ, ਤੇ ਲੱਗਦਾ ਹੈ ਵੀ ਇੱਥੋਂ ਵੀ ਜਿਹੜੀ ਸੀਟ ਹੈ ਫਰੀਦਕੋਟ ਦੀ, ਕਰਮਜੀਤ ਅਨਮੋਲ ਕੱਢ ਸਕਦੇ ਨੇ। ਦਾਅ ਖੇਡਿਆ ਗਿਆ ਉੱਥੇ।
ਤੇ ਅਗਲਾ ਨੰਬਰ ਹੈ ਬਠਿੰਡਾ ਤੋਂ ਗੁਰਮੀਤ ਸਿੰਘ ਖੁੱਡੀਆਂ ਦਾ। ਬਹੁਤ ਸਾਫ਼ ਅਕਸ ਦੇ ਇਨਸਾਨ ਨੇ, ਬਹੁਤ ਮਿਹਨਤੀ ਪਰਿਵਾਰ ਚੋਂ ਨੇ ਤੇ ਉਹਨਾਂ ਨੇ ਪਿੱਛੇ ਵੀ ਵਿਧਾਨ ਸਭਾ ਹਲਕੇ ਦੇ ਵਿੱਚ ਚੰਗੀ ਲੀਡ ਦੇ ਵਿੱਚ ਜਿੱਤ ਹਾਸਲ ਕਰੀ ਸੀਗੀ ਤੇ ਹੁਣ ਉਹ ਮੰਤਰੀ ਵੀ ਨੇ, ਠੀਕ ਹੈ। ਉਹਨਾਂ ਤੇ ਵੀ ਦਾਅ ਖੇਡਿਆ ਗਿਆ, ਹੋ ਸਕਦਾ ਹੈ ਮਤਲਬ ਉਹ ਵੀ ਸੀਟ ਉਹ ਕੱਢ ਸਕਦੇ ਨੇ, ਠੀਕ ਹੈ, ਕਿਉਂਕਿ ਦੇਖੋ ਹਰ ਇੱਕ ਪਾਰਟੀ ਇਹ ਜ਼ੋਰ ਤਾਂ ਲਾਉਂਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਮੈਦਾਨ 'ਚ ਤਾਂ ਉਤਾਰੇ ਨੇ ਤਕੜੇ ਚਿਹਰੇ ਵੀ ਅਸੀਂ ਜਿੱਤ ਸਕੀਏ। ਐਮਪੀ ਦੇ ਵਿੱਚ ਵੀ, ਮਤਲਬ ਵੀ ਅਸੀਂ ਲੋਕ ਸਭਾ ਦੇ ਵਿੱਚ ਵੀ ਆਪਣੇ 13 ਦੀਆਂ 13 ਸੀਟਾਂ ਜਿੱਤ ਕੇ ਲੋਕ ਸਭਾ ਦੇ ਵਿੱਚ ਪਹੁੰਚੀਏ, ਇਹ ਉਹਨਾਂ ਦਾ ਮਕਸਦ ਹੈ। ਤੇ ਹੁਣ ਆ ਗਏ ਅੱਗੇ ਨੌਜਵਾਨ ਮੀਤ ਹੇਅਰ ਨੇ, ਬਹੁਤ ਨੌਜਵਾਨਾਂ ਦੇ ਪਾਪੂਲਰ ਨੇ, ਸਪੋਰਟਸ ਮੰਤਰੀ ਵੀ ਨੇ ਸੰਗਰੂਰ ਤੋਂ, ਉਹਨਾਂ ਦੀ ਲੋਕ ਸਭਾ ਦੇ ਉਮੀਦਵਾਰੀ ਐਲਾਨੀ ਗਈ ਹੈ। ਹੁਣ ਸੰਗਰੂਰ ਹਲਕਾ ਆ ਗਿਆ ਜਿੱਥੇ ਹੁਣ ਮੌਜੂਦਾ ਐਮਪੀ ਸਿਮਰਨਜੀਤ ਸਿੰਘ ਮਾਨ ਨੇ, ਜਿਨ੍ਹਾਂ ਨੇ ਜਿਮਨੀ ਚੋਣ ਦੇ ਵਿੱਚ ਭਗਵੰਤ ਮਾਨ ਦੀ ਸੀਟ ਖਾਲੀ ਹੋਣ ਤੋਂ ਬਾਅਦ ਉੱਥੇ ਜਿੱਤ ਹਾਸਲ ਕਰੀ ਸੀ। ਉੱਥੇ ਮੁਕਾਬਲਾ ਫਸਵਾਂ ਹੋ ਸਕਦਾ ਹੈ, ਕਿਉਂਕਿ ਮਾਲਵੇ ਦਾ ਮੇਨ ਏਰੀਆ ਪੈਂਦਾ, ਆਪ ਦਾ ਗੜ੍ਹ ਮੰਨਿਆ ਜਾਂਦਾ ਹੈ, ਪਰ ਉੱਥੇ ਲੋਕ ਆਪ ਦੇ ਗੜ੍ਹ ਭੁਗਤੇ ਸੀਗੇ ਸਿਮਰਨਜੀਤ ਮਾਨ, ਤੇ ਹੁਣ ਉੱਥੇ ਦੇਖਦੇ ਆ ਵੀ ਇਹਨਾਂ ਦੀ ਟੱਕਰ 'ਚ ਕੀ ਨਿਕਲ ਕੇ ਆਉਂਦਾ। ਤੇ ਹੁਣ ਰਹੀ ਗੱਲ ਪਟਿਆਲਾ ਸੀਟ, 8ਵੀਂ ਸੀਟ ਪਟਿਆਲਾ ਦੀ ਹੈ। ਪਟਿਆਲਾ ਤੋਂ ਵੀ ਮੰਤਰੀ ਨੇ ਡਾਕਟਰ ਬਲਵੀਰ ਸਿੰਘ, ਜਿਨ੍ਹਾਂ ਨੂੰ ਉਹਨਾਂ ਨੇ ਟਿਕਟ ਦਿੱਤੀ ਹੈ, ਤੇ ਹੋ ਸਕਦਾ ਹੈ ਉੱਥੇ ਵੀ, ਕਿਉਂਕਿ ਪਟਿਆਲੇ ਦੇ ਵਿੱਚ ਜਿੰਨੇ ਹਲਕੇ ਪੈਂਦੇ ਨੇ ਉੱਥੇ ਸਾਰਿਆਂ ਦੇ ਵਿੱਚ ਹੀ ਤਕਰੀਬਨ ਆਮ ਆਦਮੀ ਪਾਰਟੀ ਦੇ ਐਮਐਲਏ, ਠੀਕ ਹੈ, ਤੇ ਉੱਥੋਂ ਵੀ ਸੀਟ ਇਹ ਕੱਢ ਸਕਦੇ ਨੇ, ਕਿਉਂਕਿ ਹੁਣ ਉੱਥੇ ਇੱਕ ਦੋ ਦਿਨ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਬੀਜੇਪੀ ਜੁਆਇਨ ਕਰ ਸਕਦੇ ਨੇ, ਕਰ ਰਹੇ ਨੇ, ਤੇ ਉੱਥੋਂ ਬੀਜੇਪੀ ਦੇ ਕੈਂਡੀਡੇਟ ਉਹ ਹੋ ਸਕਦੇ ਨੇ। ਕਾਂਗਰਸੀ ਵੋਟ ਆ, ਤਕੜਾ ਪਰਿਵਾਰ ਹੈ, ਉਹਨਾਂ ਨੂੰ ਵੀ ਲੋਕ ਨਾਲ ਜੁੜੇ ਨੇ। ਬੇਸ਼ੱਕ 22 ਦੇ ਵਿੱਚ ਸਾਰੇ ਦਿੱਗਜਾਂ ਨੂੰ ਆਮ ਆਦਮੀ ਪਾਰਟੀ ਨੇ ਹੜ੍ਹ 'ਚ ਪਾਣੀ ਵਾਂਗ ਰੋੜ੍ਹ ਤੇ, ਪਰ ਜਿਹੜੇ ਇਹ ਰਿਆਸਤੀ ਲੋਕ ਆਉਂਦੇ ਨੇ ਇਹਨਾਂ ਦੀ ਪਰਸਨਲ ਵੋਟ ਹੁੰਦੀ ਹੈ। ਜੇਕਰ ਬੀਜੇਪੀ ਨਾਲ ਜੁੜਦੇ ਨੇ ਉਹਨਾਂ ਦਾ ਵੀ ਟੱਕਰ ਦਾ ਮੁਕਾਬਲਾ ਹੋਊ, ਤੇ ਕਾਂਗਰਸ ਕਿਹਨੂੰ ਉਤਾਰਦੀ ਹੈ, ਨਵਜੋਤ ਸਿੰਘ ਸਿੱਧੂ ਆਉਂਦੇ ਨੇ ਜਾਂ ਉਹਨਾਂ ਦੀ ਪਤਨੀ ਆਉਂਦੀ ਹੈ ਜਾਂ ਕੋਈ ਹੋਰ ਆਉਂਦਾ, ਤੇ ਉੱਥੇ ਵੀ ਮੁਕਾਬਲਾ ਦੇਖਣ ਨੂੰ ਮਿਲੂਗਾ। ਤੇ ਵੀ ਗੱਲ ਇਹ ਹੈ ਵੀ ਦੇਖੋ ਜਿਹੜੇ ਭਗਵੰਤ ਸਿੰਘ ਮਾਨ ਨੇ ਨਾ, ਜਿੰਨਾ ਮਰਜ਼ੀ ਢਾਹ ਲਾ ਲਓ, ਜੇ ਇੱਕ ਵਾਰ ਇਹਨੂੰ ਛੇੜੋਗੇ ਇਹ ਚਾਰ ਵਾਰ ਰਿਪਲਾਈ ਕਰਨਗੇ, ਠੀਕ ਹੈ। ਇੱਕ ਕਹਾਵਤ ਆ, ਕਹਿੰਦੇ ਵੀ ਜੇ ਜੰਗਲ ਦੇ ਇੱਕ ਸ਼ੇਰ ਆ ਨਾ, ਜੇ ਉਹਨੂੰ 20 ਜਾਨਵਰ ਘੇਰਾ ਪਾ ਲੈਣ, ਠੀਕ ਹੈ, ਜੇ ਸ਼ੇਰ ਦਹਾੜ ਮਾਰਦਾ ਤਾਂ ਸਾਰੇ ਜਾਨਵਰ ਪੂੰਛਾਂ ਥੱਲੇ ਨੂੰ ਕਰਕੇ ਭੱਜ ਲੈਂਦੇ ਨੇ। ਉਹ ਕੰਮ ਹੈ ਭਗਵੰਤ ਮਾਨ ਨੂੰ ਛੇੜ ਤਾਂ ਲੈਂਦੇ ਨੇ ਸਾਰੇ ਵਿਰੋਧੀ, ਫਿਰ ਜਦੋਂ ਭਗਵੰਤ ਸਿੰਘ ਮਾਨ ਛਿੜ ਜਾਂਦਾ ਨਾ ਫਿਰ ਭੱਜ ਲੈਂਦੇ ਨੇ, ਫਿਰ ਮੁੜ ਕੇ ਕੋਈ ਬਿਆਨਬਾਜ਼ੀ ਨਹੀਂ ਕਰਦੇ, ਠੀਕ ਹੈ। ਇਹਨਾਂ ਨੇ ਪੂਰਾ ਜ਼ੋਰ ਲਾ ਦੇਣਾ ਵੀ ਐਮਪੀ ਦੇ ਵਿੱਚ ਇਹ ਆਪਣੀਆਂ ਸੀਟਾਂ ਕੱਢਣ, ਤੇ ਹੋ ਸਕਦਾ ਹੈ ਵੀ ਜਿਹੜੇ ਲੋਕ ਸਭਾ ਦੇ ਵਿੱਚ ਇਲੈਕਸ਼ਨ ਹੁੰਦੇ ਨੇ ਇਹ ਤਾਂ ਦਾਅਵਾ ਕਰਦੇ ਨੇ ਵੀ ਅਸੀਂ 13 ਦੀਆਂ 13 ਸੀਟਾਂ ਅਸੀਂ ਕੱਢਾਂਗੇ, ਪਰ ਹਜੇ ਦੂਜੇ ਵੀ ਦਿੱਗਜ ਚਿਹਰੇ ਬਹੁਤ ਪਏ ਨੇ। ਇਹ ਨਹੀਂ ਹੁੰਦਾ, ਹਰ ਵਾਰ ਨਹੀਂ ਹੁੰਦਾ ਵੀ ਜਿੰਨੀਆਂ ਪਾਰਟੀਆਂ ਦੇ ਦਿੱਗਜ ਬੰਦੇ ਸੀ ਇੱਕ ਵਾਰ ਹਾਰ ਗਏ ਤਾਂ ਹਰ ਵਾਰ ਹਾਰਨ, ਕਿਉਂਕਿ ਗਲਤੀਆਂ ਤੋਂ ਹੀ ਬੰਦਾ ਸਿੱਖਦਾ। ਜੇ ਉਹਨੇ ਗਲਤੀਆਂ ਕਰੀਆਂ ਸੀ ਤਾਂ ਲੋਕਾਂ ਨੇ ਉਹਨੂੰ ਫਤਵਾ ਦੇਤਾ, ਸੜਕਾਂ ਤੇ ਫਿਰਦੇ ਨੇ। ਜਿਹੜੇ ਬੰਦੇ ਕਦੇ ਮਿਲਦੇ ਨਹੀਂ ਸੀ ਨਾ, ਜਿਹੜੇ ਲੀਡਰ, ਹੁਣ ਅੱਜ ਕੱਲ੍ਹ ਉਹ ਸੜਕਾਂ ਤੇ ਫਿਰਦੇ ਨੇ, ਇਕੱਲੇ ਇਕੱਲੇ ਦੇ ਘਰ ਮਿਲਦੇ ਨੇ। ਸਾਰਾ ਕੁਝ ਕਿਹਦੇ ਕਰਕੇ ਹੋਇਆ? ਭਗਵੰਤ ਮਾਨ ਕਰਕੇ ਜੀ।
ਜਿਸ ਤਰ੍ਹਾਂ ਤੁਸੀਂ ਕਿਹਾ ਹੈ ਕਿ ਵੀ ਹਨਾ ਸਾਰੇ ਟੱਕਰ ਦੇਣ ਵਾਲੇ ਆ ਹਨਾ, ਤੇ ਹੁਣ ਜਿਸ ਤਰ੍ਹਾਂ ਮਤਲਬ ਕਿ ਆਪ ਸਰਕਾਰ ਦੇ ਵੱਲੋਂ ਲਿਸਟ ਤਾਂ ਜਾਰੀ ਕਰ ਦਿੱਤੀ ਆ, ਕੀ ਲੱਗਦਾ ਜਿੱਤ ਜਾਣਗੇ?
ਦੇਖੋ, ਦੋ ਮੱਲ ਘੁਲਦੇ ਨੇ ਨਾ ਅਖਾੜੇ 'ਚ, ਇੱਕ ਨੇ ਜਿੱਤਣਾ ਤੇ ਇੱਕ ਨੇ ਹਾਰਨਾ ਹੀ ਹੁੰਦਾ ਹੈ। ਪਾਰਟੀਆਂ ਤਿੰਨ ਚਾਰ ਨੇ, ਆਜ਼ਾਦ ਵੀ ਲੜਨਗੇ, ਸਾਰੇ ਬੰਦੇ ਜਿੱਤਣ ਵਾਸਤੇ ਹੀ ਆਉਣਗੇ। ਠੀਕ ਹੈ, ਅਸੀਂ ਕਹਿ ਸਕਦੇ ਹਾਂ ਵੀ ਇਹ ਸਟਰੋਂਗ ਦਾਅਵੇਦਾਰ ਨੇ, ਸੀਟ ਤੇ ਸਟਰੋਂਗ ਨੇ, ਕਿਉਂਕਿ ਮੌਜੂਦਾ ਮੰਤਰੀ ਨੇ, ਤੰਤਰ ਸਾਰਾ ਇਹਨਾਂ ਦੇ ਅੰਡਰ ਹੈ, ਕਿਉਂਕਿ ਕੰਮ ਵੀ ਕਰ ਰਹੇ ਨੇ ਲੋਕ। ਪੰਜਾਬ ਦੇ ਲੋਕ ਭਗਵੰਤ ਮਾਨ ਦਾ ਜੋ ਬਿਜਲੀ ਮਾਫੀ ਦਾ ਫੈਸਲਾ ਸੀ ਨਾ ਬਿੱਲਾਂ ਦਾ, ਉਹਦੇ ਤੋਂ ਖੁਸ਼ ਨੇ, ਵਿਰੋਧੀ ਮੰਨਣ ਚਾਹੇ ਨਾ ਮੰਨਣ। ਪਿੰਡਾਂ ਦਾ ਤਬਕਾ, ਅਸੀਂ ਪਿੰਡਾਂ 'ਚ ਜਾਂਦੇ ਹਾਂ, ਪਿੰਡਾਂ ਦੇ ਲੋਕ ਬਿਜਲੀ ਬਿੱਲ ਨੂੰ ਲੈ ਕੇ ਜੋ ਜ਼ੀਰੋ ਬਿੱਲ ਆਉਂਦਾ ਉਹ ਤੇ ਖੁਸ਼ ਨੇ। ਉਹ ਬਿੱਲ ਦੇ ਆਧਾਰ ਤੇ ਵੀ ਇਹਨਾਂ ਨੂੰ ਵੋਟ ਪੈਣੀ ਹੈ। ਜਦੋਂ ਅਗਲੀ ਗਰੰਟੀ ਇਹਨਾਂ ਨੇ ਹਜ਼ਾਰ ਹਜ਼ਾਰ ਵਾਲੀ ਦੇਤੀ, ਫਿਰ ਇਹ ਹਿਸਾਬ ਲਾ ਲਿਓ 27 ਚ ਵੀ ਇਹ ਸਫਾਇਆ ਕਰਨਗੇ।
ਅਗਲੀ ਸੀਟਾਂ ਤੇ ਦਾਅਵੇਦਾਰ ਹੋਰ ਕੌਣ ਹੋ ਸਕਦੇ ਨੇ?
ਦੇਖੋ, ਇਹਨਾਂ ਦਾ ਪਹਿਲੀ ਸੂਚੀ ਤਾਂ ਆ ਗਈ, ਹਜੇ ਮੇਨ ਸੀਟ ਲੁਧਿਆਣਾ ਰਹਿੰਦੀ ਹੈ, ਗੁਰਦਾਸਪੁਰ ਰਹਿੰਦੀ ਹੈ, ਹੁਸ਼ਿਆਰਪੁਰ ਰਹਿੰਦੀ ਹੈ, ਅਨੰਦਪੁਰ ਸਾਹਿਬ ਰਹਿੰਦੀ ਹੈ, ਹਨਾ। ਇਹ ਜਿਹੜੀਆਂ ਸੀਟਾਂ ਰਹਿੰਦੀਆਂ ਨੇ, ਕਹਿੰਦੇ ਅਫਵਾਹਾਂ ਆਈਆਂ ਸੀ, ਕਹਿੰਦੇ ਅਨਮੋਲ ਕਵਾਤਰੇ ਨੂੰ ਲੁਧਿਆਣੇ ਤੋਂ ਮੈਦਾਨ 'ਚ ਉਤਾਰ ਸਕਦੇ ਨੇ। ਦੇਖੋ, ਦਾਅ ਤਾਂ ਤਕੜਾ ਖੇਡਣਗੇ, ਠੀਕ ਹੈ। ਤੇ ਇੱਕ ਡਾਕਟਰ ਸੀਗੇ DHO Lakhvir Singh Hoshiarpur ਤੋਂ, ਕਹਿੰਦੇ ਉਹ ਵੀ ਉਤਾਰ ਸਕਦੇ ਨੇ ਮੈਦਾਨ 'ਚ ਉਹਨਾਂ ਨੂੰ ਪਾਰਟੀ ਜੁਆਇਨ ਕਰਾ ਕੇ। ਦੇਖੋ ਵੀ ਜਿਹੜੇ ਪਲੈਨਿੰਗ ਹੈ, ਪਲੈਨਿੰਗ ਬਹੁਤ ਤਕੜੀ ਨਾਲ ਚੱਲ ਰਹੇ ਨੇ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਨਵਾਂ ਕੁਝ ਦੇਖਣ ਨੂੰ ਮਿਲੇ, ਪਰ ਪੂਰੀ ਬਾਹ ਲਾ ਦੇਣਗੇ ਤੇ ਵਿਰੋਧੀਆਂ ਨੂੰ ਇਹ ਹਿਸਾਬ ਲਾ ਲਓ, ਜਿੱਦਣ ਅੱਜ ਸੂਚੀ ਤਿਆਰ ਹੋ ਗਈ, ਅੱਜ ਤੋਂ ਵਿਰੋਧੀਆਂ ਦੀਆਂ ਗੱਡੀਆਂ ਰਾਤ ਨੂੰ 1-1 ਵਜੇ ਘਰੇ ਆਉਣਗੀਆਂ। ਇਹਨਾਂ ਨੇ ਪੂਰੀ ਤਰਥੱਲੀ ਮਚਾ ਦੇਣੀ ਆ ਇਹਨਾਂ ਨੂੰ ਢਾਹ ਲਾਉਣ ਵਾਸਤੇ। ਤੇ ਪੂਰੀ ਹੁਣ ਪੂਰੇ ਅੱਜ ਤੋਂ ਪੂਰੀ ਚਰਚਾ ਸ਼ੁਰੂ ਹੋ ਜਾਣੀ ਹੈ, ਇਹਨਾਂ ਦੇ ਆਪਣੇ ਕੰਮ ਸਟਾਰਟ ਕਰ ਦੇਣੇ ਨੇ। ਤੇ ਵੀ ਉਮੀਦ ਹੈ ਵੀ ਇਸ ਵਾਰ ਜਿਹੜੀ ਚੋਣ ਹੈ ਇਹ ਵਿਧਾਨ ਸਭਾ ਵਾਂਗ ਦੇਖਣ ਨੂੰ ਮਿਲ ਸਕਦੀ ਹੈ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹੋ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।